बहुत बहुत बधाई आपको। भाई साहब, आपका मुंह मीठा करवा देते हैं, ये लीजिए। ये रस मलाई है। हाँ जी। रस भी है, मलाई भी है।
सर, ये मलाई है, रस आपके साथ होगा।
क्या बात! इनका व्रत जो है इन्होंने आज तोड़ दिया है। ऑलराइट, आगे चलते हैं। तेरहवां प्रश्न, पच्चीस लाख रुपए आपके स्क्रीन के ऊपर ये रहा। कौन बनेगा करोड़पति सुपर सेशन आठ नौ बजे।
जय हो जय हो शंकरा, आदिदेव शंकरा, तेरे जाप के बिना चले ये सांस किस तरह। मेरा कर्म तू ही जाने, क्या बुरा है क्या भला। तेरे रास्ते पे मैं तो आंख मूंद के चला, तेरे नाम की जोत ने सारा हर लिया तमस मेरा। नमो नमो जी शंकरा, भोलेनाथ शंकरा, जय त्रिलोक्यनाथ शंभो हे शिवाय शंकरा। नमो नमो जी शंकरा, भोलेनाथ शंकरा, रुद्रदेव हे महेश्वरा। बोलिए शंकर भगवान की जय।
ਨਾਮ ਤੁਹਾਡਾ?
ਹਾਂਜੀ, ਮੇਰਾ ਨਾਮ ਰਾਜਸ਼੍ਰੀ ਹੈ, ਰਾਜਸ਼੍ਰੀ।
ਰਾਜਸ਼੍ਰੀ ਜੀ, ਅੱਜ ਬੜੀ ਖੁਸ਼ੀ ਮਨਾਈ ਜਾ ਰਹੀ ਹੈ, ਲੱਡੂ ਵੰਡ ਰਹੇ ਸੀ ਤੁਸੀਂ, ਅਹ ਕੀ ਕਾਰਨ ਸੀ ਵੱਡਾ ਇਹ?
ਜੀ। ਵੱਡਾ ਕਾਰਨ, ਇਸ ਤੋਂ ਵੱਡਾ ਕਾਰਨ ਹੋਰ ਕੀ ਹੋ ਸਕਦਾ ਹੈ? ਆਪਣੇ ਪਰਿਵਾਰ ਦਾ ਜੋ ਬੱਚਾ ਹੈ, ਐਡੇ ਵੱਡੇ ਰਿਐਲਿਟੀ ਸ਼ੋਅ ਦੇ ਵਿੱਚ ਜੋ ਪੂਰੇ ਵਿਸ਼ਵ ਦੇ ਵਿੱਚ ਚੱਲਦਾ ਹੈ ਔਰ ਉੱਥੋਂ ਉੱਥੇ ਤੱਕ ਜਾ ਕੇ ਆਇਆ, ਇਹ ਬਹੁਤ ਹੀ ਪ੍ਰਾਊਡ ਔਰ ਬਹੁਤ ਵੱਡੀ ਗੱਲ ਹੈ ਮੋਗੇ ਲਈ।
ਅਹ ਪਰਿਵਾਰ ਨੂੰ ਤਾਂ ਪਹਿਲਾਂ ਹੀ ਵੈਸੇ ਕਹਿ ਸਕਦੇ ਵੀ ਗੁੜ੍ਹਤੀ ਮਿਲੀ ਹੋਈ ਹੈ ਇਹੋ ਜਿਹੇ ਕੰਮਾਂ ਦੀ, ਜਨਰਲ ਨੌਲੇਜ ਦੀ ਜਾਂ ਸੇਵਾ ਕਰਨ ਦੀ?
ਹਾਂ, ਸ਼ੁਰੂ ਤੋਂ ਹੀ ਜਦੋਂ ਇਹ ਛੋਟਾ ਹੁੰਦਾ ਸੀ ਨਾ, ਜਦੋਂ ਮੈਂ ਇਹਨੂੰ ਮਾਇਕੇ ਜਾਂਦੀ ਹੁੰਦੀ ਸੀ, ਜਦੋਂ ਇਹ ਮੇਰੇ ਖਿਆਲ ਇਹ ਢਾਈ ਤਿੰਨ ਸਾਲ ਦਾ ਹੁੰਦਾ ਸੀਗਾ ਜਾਂ ਸਾਢੇ ਤਿੰਨ ਸਾਲ ਦਾ ਹੋਊਗਾ, ਉਹਨੂੰ ਮੈਂ ਨਾਲ ਲੈ ਕੇ ਜਾਂਦੀ ਸੀ। ਸ਼ੁਰੂ ਤੋਂ ਹੀ ਮੇਰਾ ਇਹਦੇ ਨਾਲ ਲਗਾਵ ਸਾਰੇ ਬੱਚਿਆਂ ਨਾਲ ਰਿਹਾ, ਲੇਕਿਨ ਐਕਸਟਰਾ ਇਹਦੇ ਨਾਲ ਇਸ ਕਰਕੇ ਰਿਹਾ, ਇਹਦੀਆਂ ਗੱਲਾਂ ਥੋੜ੍ਹਾ ਜਿਹਾ ਨਾ ਅਲੱਗ ਜਿਹੀਆਂ ਹੁੰਦੀਆਂ ਸੀ। ਸਾਢੇ ਤਿੰਨ ਸਾਲ, ਚਾਰ ਸਾਲ ਦਾ ਸੀ, ਉਦੋਂ ਹੀ ਮੈਨੂੰ ਐਂ ਕਹਿੰਦਾ ਹੁੰਦਾ ਸੀਗਾ, "ਚਾਚੀ, ਚਾਂਦ ਸਿਤਾਰੇ ਕਿਵੇਂ ਬਣੇ, ਤਾਰੇ ਕਿਵੇਂ ਬਣੇ?" ਇਹਨਾਂ ਇਹਦੇ ਕੁਐਸਚਨ ਹੀ ਵਿਗਿਆਨਿਕ ਤੌਰ 'ਤੇ ਹੁੰਦੇ ਸੀ। ਜਦੋਂ ਹੁਣ ਆਪਾਂ ਨੂੰ ਤਾਂ ਨਹੀਂ ਪਤਾ ਚਾਂਦ ਸਿਤਾਰੇ ਕਿਵੇਂ ਬਣੇ, ਲੇਕਿਨ ਜਦੋਂ ਮੈਂ ਆਪਦੇ, ਜਿਵੇਂ ਆਪਾਂ ਨਾ ਕੋਈ ਦਾਦੀ ਮਾਂ ਜਾਂ ਕੋਈ ਕਹਾਣੀਆਂ ਸੁਣਾਉਂਦੀ ਹੈ ਇਸ ਤਰ੍ਹਾਂ, ਅਗਰ ਮੈਂ ਆਪਣੇ ਹਿਸਾਬ ਨਾਲ ਹੀ ਕੋਈ ਕਹਾਣੀਆਂ ਸੁਣਾਉਂਦੀ, ਇਹਦੀਆਂ ਅੱਖਾਂ ਐ ਖੜ੍ਹ ਜਾਂਦੀਆਂ ਸੀ, ਖੜ੍ਹ ਕੇ ਜਿਵੇਂ ਗੌਰ ਨਾਲ ਸੁਣਦਾ ਹੁੰਦਾ ਸੀਗਾ। ਇਹਦੇ ਕੁਐਸਚਨ ਸ਼ੁਰੂ ਤੋਂ ਹੀ ਇਸ ਤਰ੍ਹਾਂ ਦੇ ਰਹੇ ਹੈ, ਜਿਵੇਂ ਜਨਰਲ ਨੌਲੇਜ ਦੇ। ਸ਼ੁਰੂ 'ਚ ਲੱਗਦਾ ਹੁੰਦਾ ਸੀ ਵੀ ਇੰਟੈਲੀਜੈਂਟ ਹੈ ਇਹ ਸ਼ੁਰੂ ਤੋਂ ਹੀ।
ਕੇ K B C ਜਾਣ ਦਾ ਕਿੱਦਾਂ ਦਾ ਮਨ ਬਣਿਆ, ਘਰ ਤੋਂ ਗਿਆ?
ਹਾਂ, K B C 'ਚ ਇਹ ਦੇ ਦੇਖਦਾ ਹੁੰਦਾ ਸੀਗਾ, ਸਾ- ਜਦੋਂ ਵੀ ਅਸੀਂ ਆਉਂਦੇ ਹੁੰਦੇ ਸੀਗੇ, ਕਿਤਾਬਾਂ ਕਤੂਬਾਂ ਪੜ੍ਹਦਾ ਹੁੰਦਾ ਸੀਗਾ ਔਰ ਜਦੋਂ ਅਸੀਂ ਦੇਖਦੇ ਹੁੰਦੇ, ਮੈਂ ਕਿਹਾ ਇੰਨੀ ਤਾਂ ਤੈਨੂੰ ਨੌਲੇਜ ਹੈ ਔਰ ਤੂੰ ਕਿੰਨੀ ਕੁ ਨੌਲੇਜ ਲੈਣੀ ਹੈ, ਅਸੀਂ ਜਿਵੇਂ ਇਹਨੂੰ ਛੇੜਦੇ ਹੁੰਦੇ ਸੀਗੇ ਔਰ ਕਿਤਾਬਾਂ ਕਤੂਬਾਂ ਪੜ੍ਹਦਾ ਰਹਿੰਦਾ ਸੀਗਾ। ਪਰ ਇਹਦੇ ਮਨ 'ਚ ਸੀਗਾ ਕਿ ਮੈਂ K B C 'ਚ ਜਾਣਾ। ਅਸੀਂ ਇਹਨੂੰ ਕਈ ਵਾਰੀ ਛੇੜਦੇ ਵੀ ਸੀ, ਮੈਂ ਕਿਹਾ ਤੂੰ ਜਾਏਂਗਾ K B C 'ਚ। ਸਾਨੂੰ ਵਿਸ਼ਵਾਸ ਨਹੀਂ ਹੋਇਆ, ਲੇਕਿਨ ਇਹਨੇ ਪੂਰੇ ਪਰਿਵਾਰ ਦਾ ਨਾਮ ਰੋਸ਼ਨ ਕੀਤਾ ਹੈ, ਆਪਣੇ ਮੋਗੇ ਦਾ ਨਾਮ ਕੀਤਾ ਹੈ ਰੋਸ਼ਨ ਔਰ ਪੂਰੇ ਪੰਜਾਬ ਦਾ ਕੀਤਾ ਹੈ। ਬੜੀ ਖੁਸ਼ੀ ਹੁੰਦੀ ਹੈ ਕਿ ਆਪਦੇ ਪਰਿਵਾਰ ਦਾ ਬੱਚਾ, ਮੈਂ ਕਹੂੰਗੀ ਆਪਦੇ ਪਰਿਵਾਰ ਦਾ ਨਹੀਂ, ਆਪਣੇ ਮੋਗੇ ਦੇ ਜਾਂ ਕੋਈ ਪੰਜਾਬ ਦੇ ਅਗਰ ਹੋਰ ਵੀ ਐਡੇ ਵੱਡੇ ਸ਼ੋਅ ਦੇ ਵਿੱਚ ਜਾਂਦੇ ਆ ਤਾਂ ਬਹੁਤ ਜ਼ਿਆਦਾ ਖੁਸ਼ੀ ਹੁੰਦੀ ਹੈ।
ਅਹ ਅੱਛਾ ਜੀ, ਸਭ ਤੋਂ ਪਹਿਲਾਂ ਤਾਂ ਅਸੀਂ ਤੁਹਾਨੂੰ ਵਧਾਈ ਦਿੰਦੇ ਹੈਗੇ ਆ ਕਿ ਬੱਚੇ ਨੇ ਆਪਣਾ ਨਾਮ ਜਿਹੜਾ ਹੈਗਾ ਬਹੁਤ ਰੋਸ਼ਨ ਕੀਤਾ, ਮੋਗੇ ਦਾ ਨਾਮ ਬੜਾ ਰੋਸ਼ਨ ਕੀਤਾ। ਅਹ ਇੱਕ ਇਹੋ ਜਿਹੇ ਰਿਐਲਿਟੀ ਸ਼ੋਅ 'ਤੇ ਜਾਣਾ ਜਿੱਥੇ ਕਿ ਅਹ ਮ- ਆਰਥਿਕ ਮਦਦ ਵੀ ਮਿਲਦੀ ਹੈਗੀ ਹੈ, ਕਿੱਦਾਂ ਦਾ ਲੱਗਣ ਲੱਗੀ ਇਹਨੂੰ?
ਨਹੀਂ, ਬਹੁਤ ਅੱਛਾ ਲੱਗਾ। ਇੱਕ ਤਾਂ ਪਹਿਲਾਂ ਤੁਹਾਡੇ ਚੈਨਲ ਨੂੰ, ਤੁਹਾਡੇ ਦਰਸ਼ਕਾਂ ਨੂੰ ਵਧਾਈ ਮੈਂ ਆਪਣੇ ਵੱਲੋਂ ਦਿੰਦਾ, ਕਿਉਂਕਿ ਇਹ ਸਭ ਲੋਕਾਂ ਦੀ ਸ਼ੁਭ ਕਾਮਨਾਵਾਂ ਸੀ ਕਿ ਜਦੋਂ ਪਤਾ ਲੱਗਿਆ ਲੋਕਾਂ ਨੂੰ ਇਹ ਜਾ ਰਿਹਾ ਤਾਂ ਬਹੁਤ ਵਧਾਈ ਦੇ ਅਤੇ ਸ਼ੁਭ ਕਾਮਨਾਵਾਂ ਦੇ ਸੰਦੇਸ਼ੇ ਮਿਲੇ। ਅਸੀਂ ਮੈਂ ਧੰਨਵਾਦ ਕਰਦੇ ਸਾਰਿਆਂ ਦਾ। ਲੇਕਿਨ ਲੋਕਾਂ ਨੂੰ ਬੜੀ ਖੁਸ਼ੀ ਹੋਈ ਔਰ ਮੈਨੂੰ ਤਾਂ ਪਹਿਲੇ ਪਤਾ ਸੀ ਇਹਦੇ 'ਚ ਜਿਹੜੀ ਜਨਰਲ ਨੌਲੇਜ ਹੈ, ਨੌਲੇਜ ਗਿਆਨ ਜਿਹੜਾ ਇਹਦਾ ਹੈਗਾ ਉਹ ਕਾਫੀ ਹੱਦ ਤੱਕ ਆ, ਬਸ ਉਹਦਾ ਸਦਉਪਯੋਗ ਨਹੀਂ ਹੋਇਆ ਸੀਗਾ। ਪਰ ਇੱਕ ਦਿਨ ਪਰਮਾਤਮਾ ਕਿਸੇ ਨਾ ਕਿਸੇ ਸੁਣ ਲੈਂਦਾ ਕਦੇ, ਉਹ ਸਮੇਂ ਆ ਗਿਆ ਤਾਂ ਇਸਨੇ ਆਪਣੇ ਦਿਮਾਗ ਦਾ ਇਸਤੇਮਾਲ ਕੀਤਾ, ਜੋ ਇਹਦੇ 'ਚ ਗੁਣ ਹੈ ਉਹਨੂੰ ਦਿਖਾਇਆ ਹੈ। ਕੁਛ ਔਖੇ ਸਵਾਲਾਂ ਦੇ ਜਵਾਬ ਵੀ ਦਿੱਤੇ ਇਸਨੇ ਜੋ ਕਿ ਥੋੜ੍ਹੇ ਸੰਭਵ ਜਿਹੇ ਨਹੀਂ ਸੀਗੇ ਔਰ ਕਾਫੀ ਅੱਛਾ ਇਹਨੇ ਕੀਤਾ ਹੈ ਅਤੇ ਜੋਤਿਸ਼ 'ਚ ਵੀ ਇਹ ਬੜਾ ਅੱਛਾ ਗਿਆਨ ਰੱਖਦਾ ਹੈ ਔਰ ਹਮੇਸ਼ਾ ਇਹ ਪੜ੍ਹਾਈ 'ਚ ਹੀ ਧਿਆਨ ਰੱਖਦਾ ਵਾ ਔਰ ਸਮਾਜਿਕ ਕੰਮ ਵੀ ਬਹੁਤ ਕਰਦਾ, ਧਾਰਮਿਕ ਕੰਮ ਵੀ ਬਹੁਤ ਕਰਦਾ। ਬਚਪਨ ਤੋਂ ਹੀ ਇਹ ਧਾਰਮਿਕ ਹੈ ਔਰ ਇਹਦੀ ਧਰਮ ਪਤਨੀ ਵੀ ਧਾਰਮਿਕ ਹੈ। ਸੰਸਕਾਰ ਜਿਹੜੇ ਹੈ ਇਹਦੀ ਮਾਂ ਤੋਂ ਹੀ ਇਹਨੂੰ ਮਿਲੇ ਹੈ ਜ਼ਿਆਦਾ।
ਅਹ ਮਾਤਾ ਜੀ ਨਾਲ ਗੱਲ ਕਰਦੇ ਹੈਗੇ ਆ, ਤੁਸੀਂ ਵੀ ਬੰਬੇ ਜਾ ਕੇ ਆਏ ਹੋ, ਬੜਾ ਅਹ, ਤੁਹਾਡੇ ਅੱਖਾਂ 'ਚ ਆਂਸੂ ਆ ਰਹੇ ਸੀ ਜਦੋਂ ਤੁਸੀਂ ਉੱਥੇ ਬੈਠੇ ਸੀਗੇ ਆਡੀਅੰਸ ਦੇ ਵਿੱਚ, ਕਿੱਦਾਂ ਲੱਗ ਰਿਹਾ ਸੀ?
ਹਾਂਜੀ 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 ਹਾਂਜੀ, ਮੈਨੂੰ ਬਹੁਤ ਵਧੀਆ ਲੱਗਿਆ। ਮੈਂ ਤਾਂ ਪ੍ਰੋਗਰਾਮ ਤੋਂ ਪਹਿਲਾਂ ਹੀ ਮੈਨੂੰ ਇੰਨਾ ਵਧੀਆ ਲੱਗਿਆ, ਮੈਂ ਉਸ ਤੋਂ ਪਹਿਲਾਂ ਹੀ ਮੈਂ ਸ਼ਰੀਮ ਨੂੰ ਕਿਹਾ, ਮੈਂ ਕਿਹਾ ਮੈਂ ਤੇਰੇ ਪਾਪਾ ਨਾਲ ਜਾਂਦੀ, ਮੈਨੂੰ ਉਦੋਂ ਵੀ ਬੜਾ ਪ੍ਰਾਊਡ ਫੀਲ ਹੁੰਦਾ, ਲੇਕਿਨ ਹੁਣ ਬਹੁਤ ਜ਼ਿਆਦਾ ਹੀ ਹੋ ਰਿਹਾ। ਮੈਂ ਕਿਹਾ ਇੰਨਾ ਪ੍ਰਾਊਡ ਮੈਨੂੰ ਪਹਿਲੀ ਵਾਰੀ ਹੋ ਰਿਹਾ।
ਜਿਹੜਾ ਹੁਣ ਹੋ ਰਿਹਾ। ਅਤੇ ਮੈਂ ਕਿਹਾ ਦੇਖੋ, ਆਪਾਂ ਨੂੰ ਬਿਲਕੁਲ ਵੀ ਆਈ ਪੀ ਟਰੀਟਮੈਂਟ ਮਿਲੀ। ਜਿਵੇਂ ਹੀ ਏਅਰਪੋਰਟ ਤੋਂ ਉਤਰੇ, ਟੈਕਸੀ ਬਾਹਰ ਖੜ੍ਹੀ ਸੀ, ਸਿੱਧਾ ਆਪਾਂ ਹੋਟਲ 'ਤੇ ਨਾਸ਼ਤਾ ਪਾਣੀ ਕੀਤਾ, ਕਹਿੰਦੇ ਆਰਾਮ ਕਰੋ, ਮਤਲਬ ਸਾਰਾ ਸਾਰਾ ਕੁਛ ਉਹਨਾਂ ਨੇ ਕੀਤਾ, ਜਿਵੇਂ ਆਪਾਂ ਨੂੰ ਕੋਈ ਨਹੀਂ ਇੱਕ ਪੈਸਾ ਨਹੀਂ ਲੱਗਿਆ ਆਪਣਾ, ਜਿਵੇਂ ਆਪਾਂ ਕਹੀਏ। ਅਤੇ ਇੰਨਾ ਪ੍ਰਾਊਡ ਫੀਲ ਹੋਇਆ ਨਾ, ਬਹੁਤ ਜ਼ਿਆਦਾ ਪ੍ਰਾਊਡ ਫੀਲ ਹੋਇਆ। ਉਸ ਤੋਂ ਬਾਅਦ ਸ਼ੋਅ 'ਚ ਪਹੁੰਚੇ, ਫਿਰ ਹੋਰ ਜ਼ਿਆਦਾ, ਮਤਲਬ ਕਿ ਬਹੁਤ। ਇਹ ਤਾਂ ਮੈਂ ਮੈਨੂੰ ਆਹ ਪ੍ਰੋਗਰਾਮ ਇੰਨਾ ਵਧੀਆ ਲੱਗਦਾ ਨਾ ਸ਼ੁਰੂ ਤੋਂ ਹੀ। ਮੈਂ ਵੀ ਕੋਸ਼ਿਸ਼ ਕੀਤੀ ਸੀ, ਮੈਂ ਕੀਤੀ ਪੱਚੀ ਸਾਲ ਪਹਿਲਾਂ, ਜਦੋਂ ਇਹ ਛੋਟੇ ਛੋਟੇ ਸੀਗੇ, ਉਦੋਂ ਆਪਣੇ ਫੋਨ ਦੂਸਰੇ ਹੁੰਦੇ ਸੀਗੇ, ਲੈਂਡਲਾਈਨ ਫੋਨ। ਉਦੋਂ ਮੈਂ ਵੀ ਕਿਸੇ ਦੇ ਘਰੇ ਜਾ ਕੇ ਬੈਠੀ ਸੀ ਪੂਰਾ ਦਿਨ, ਮੈਂ ਕਿਹਾ ਫੋਨ ਆਊਗਾ ਅੱਜ ਮੈਨੂੰ। ਫਿਰ ਮੈਂ ਕਿਹਾ ਚੱਲ, ਮੈਂ ਕਿਹਾ ਪਰ ਮੈਨੂੰ ਇੰਨੀ ਨੌਲੇਜ ਨਹੀਂ ਸੀ, ਪਰ ਜਦੋਂ ਹੁਣ ਇਹ ਨਾਲ ਨਾਲ ਖੇਡਦਾ ਸੀ ਨਾ ਪਲੇ ਲੋਨ, ਇਹਨੂੰ ਮੈਂ ਕਿਹਾ ਤੂੰ ਕਰ ਹੈ ਨਾ, ਤੈਨੂੰ ਨੌਲੇਜ ਹੈਗੀ ਆ।
ਆਇਆ ਫੋਨ ਆਇਆ ਫਿਰ?
ਨਾਲ ਨਾਲ ਖੇਡਦਾ, ਸਾਰੇ ਕੁਐਸਚਨ ਆਨਸਰ ਸਹੀ ਦਿੰਦਾ ਸੀ। ਫਿਰ ਮੈਂ ਕਿਹਾ ਕਿ ਤੂੰ ਸਾਰੇ ਆਨਸਰ ਸਹੀ ਹੁੰਦੇ ਤੇਰੇ, ਫਿਰ ਤੂੰ ਮੈਨੂੰ ਉੱਥੇ ਜਾ ਕੇ ਦਿਖਾ, ਮੇਰਾ ਬਹੁਤ ਜ਼ਿਆਦਾ ਮੈਂ ਖੁਸ਼ ਹੋਊਂਗੀ ਜਦੋਂ ਦਿਖਾਊ। ਕਹਿੰਦਾ ਮੰਮਾ ਇੱਕ ਦਿਨ ਮੈਂ ਜ਼ਰੂਰ ਜਾਊਂਗਾ।
ਤੁਹਾਡਾ ਸੁਪਨਾ ਪੂਰਾ ਕੀਤਾ। ਤੁਸੀਂ ਤਾਂ ਨਹੀਂ ਜਾ ਸਕੇ ਪਰ ਬੇਟਾ ਜਾ ਹੋਇਆ।
ਹਾਂ ਹਾਂ, ਇਹ ਹਾਂਜੀ, ਬਹੁਤ ਹੀ ਵਧੀਆ ਲੱਗਿਆ, ਬਹੁਤ ਜ਼ਿਆਦਾ ਵਧੀਆ।
ਇੱਕ ਗੱਲ ਕਰ ਰਹੇ ਸੀਗੇ ਉਹ, ਅਹ, ਤੁਸੀਂ ਵੀ ਦੱਸ ਰਹੇ ਸੀ ਵੀ ਇਹਨੇ ਵਰਤ ਰੱਖੇ ਸੀਗੇ, ਉਹ ਕਿਵੇਂ ਇਹਨੂੰ ਤੁਸੀਂ ਇੱਧਰ ਪਾਇਆ? ਵਰਤ ਦਾ ਵੀ ਕਿੱਦਾਂ ਚੱਕਰ?
ਵਰਤ ਤਾਂ ਇਹਦੀ ਇੱਛਾ ਸੀ, ਅਸੀਂ ਤਾਂ ਫਿਰ ਵੀ ਇਹਨੂੰ ਥੋੜ੍ਹਾ ਰੋਕਦੇ ਹਾਂ, ਪਰ ਫਿਰ ਕਹਿੰਦੇ ਧਰਮ ਦੇ ਕੰਮ 'ਚ ਨਹੀਂ ਰੋਕਣਾ। ਇੱਕ ਦੋ ਵਾਰੀ ਰੋਕਿਆ।
ਠੀਕ, ਸਪੈਸ਼ਲੀ K B C ਜਾਣ ਵਾਸਤੇ ਵਰਤ ਰੱਖੇ ਸੀਗੇ।
ਹਾਂ, ਨਹੀਂ ਰੱਖਦਾ ਪਹਿਲਾਂ ਵੀ ਸੀਗਾ, ਪਰ ਇੰਨੇ ਲੰਬੇ ਪਹਿਲੀ ਵਾਰ ਰੱਖੇ ਆ।
ਉਹ ਸਿਰਫ ਇਸ ਲਈ ਕਿ ਲਈ ਵੀ ਜਦ ਤੱਕ ਸਿਲੈਕਟ ਨਹੀਂ ਹੁੰਦਾ, ਮੈਂ ਰੱਖਣੇ ਹੀ ਰੱਖਣੇ।
ਹਾਂ।
ਅਹ, ਕੀ ਨਾਮ ਜੀ ਤੁਹਾਡਾ?
ਮੇਰਾ ਨਾਮ ਹੈ ਜੀ ਸ਼੍ਰੀਮ ਸ਼ਰਮਾ।
ਸ਼੍ਰੀਮ ਜੀ, K B C ਤੇ ਜਾ ਕੇ ਆਏ ਹੋ, ਬੜਾ ਸੁਪਨਾ ਹੁੰਦਾ ਲੋਕਾਂ ਦਾ K B C ਦੇ ਉੱਪਰ ਜਾਣ ਦਾ, ਕਿੱਦਾਂ ਲੱਗਣ ਲੱਗੀ K B C?
ਹਾਂਜੀ ਹਾਂਜੀ। ਦੋ ਹਜ਼ਾਰ ਤੇਰਾਂ ਤੋਂ ਮੈਂ K B C ਵਿੱਚ ਜਾਣ ਦੀ ਟਰਾਈ ਕਰ ਰਿਹਾ ਸੀ। ਮੇਰੇ ਤੋਂ ਜ਼ਿਆਦਾ ਜਿਹੜਾ ਇਹਦੇ ਸ਼ੋਅ ਦੇ ਜਿਹੜੇ ਡਾਈ ਹਾਰਡ ਫੈਨ, ਸਮਰਪਿਤ ਪ੍ਰਸ਼ੰਸਕ ਮੇਰੇ ਮਾਤਾ, ਉਹਨਾਂ ਦੀ ਬਚਪਨ ਤੋਂ ਲੈ ਕੇ ਇਹੀ ਇੱਛਾ ਸੀ ਮੇਰੇ ਬਚਪਨ ਤੋਂ ਲੈ ਕੇ ਕਿ ਮੈਂ ਇਸ ਸ਼ੋਅ ਵਿੱਚ ਜਾਵਾਂ, ਕਿਉਂਕਿ ਬਚਪਨ ਤੋਂ ਹੀ ਮੇਰੀ ਆਦਤ ਹੈ ਜਨਰਲ ਨੌਲੇਜ ਦੇ ਵਿੱਚ ਧਿਆਨ ਰੱਖਣਾ, ਕਰੰਟ ਅਫੇਅਰਸ ਦੇ ਵਿੱਚ ਧਿਆਨ ਰੱਖਣਾ, ਹਿਸਟਰੀ ਦੇ ਵਿੱਚ ਧਿਆਨ ਰੱਖਣਾ। ਅਤੇ ਮੇਰੇ ਪਰਿਵਾਰ ਨੂੰ ਲੱਗਦਾ ਕਿ ਮੇਰੀ ਨੌਲੇਜ ਬਹੁਤ ਚੰਗੀ, ਅਤੇ ਮੇਰੇ ਮਾਤਾ ਵੀ, ਮੇਰੇ ਪਿਤਾ ਵੀ ਅਤੇ ਪੂਰਾ ਪਰਿਵਾਰ ਹੀ ਚਾਹੁੰਦਾ ਸੀ, ਈਵਨ ਕਿ ਮੇਰੇ ਮਿੱਤਰ ਜਿਹੜੇ ਮੈਨੂੰ ਸਭ ਜਾਣਦੇ ਹੈ ਕਿ ਮੈਂ ਸ਼ੋਅ ਵਿੱਚ ਜਾਵਾਂ। ਤਾਂ ਕਦੀ ਨਾ ਕਦੀ ਮੈਨੂੰ ਵੀ ਵਿਸ਼ਵਾਸ ਸੀ ਕਿ ਮੈਂ ਪਰਮਾਤਮਾ ਦੀ ਕਿਰਪਾ ਨਾਲ ਪਹੁੰਚੂੰਗਾ ਅਤੇ ਅਤੇ ਮੈਂ ਉੱਥੇ ਪਹੁੰਚਿਆ।
ਦੋ ਹਜ਼ਾਰ ਤੇਰਾਂ ਤੋਂ ਤੁਸੀਂ ਟਰਾਈ ਕਰ ਰਹੇ ਹੋ, ਤੋਂ ਪਹਿਲਾਂ ਕਿਤੇ ਅਪਲਾਈ ਕੀਤਾ ਸੀਗਾ? ਕਿੰਨੇ ਵਾਰੀ ਅਪਲਾਈ ਕੀਤਾ, ਕਿੰਨੇ ਵਾਰੀ ਰਿਜੈਕਟ ਹੋਇਆ?
ਦੋ ਹਜ਼ਾਰ ਤੇਰਾਂ ਤੋਂ ਮੈਂ ਟਰਾਈ ਕਰ ਰਿਹਾ ਸੀਗਾ, ਤਾਂ ਇੱਕ ਦੋ ਵਾਰ ਪਹਿਲਾਂ ਵੀ ਚਾਂਸ ਤਾਂ ਬਣਿਆ ਸੀਗਾ, ਬਟ ਉਹ ਅਨਫੋਰਚੂਨੇਟਲੀ ਵਿੱਚ ਕਾਲ ਡਿਸਕਨੈਕਟ ਹੋ ਗਈ। ਤਾਂ ਬਟ ਮੈਂ ਆਪਣੇ ਮਾਤਾ ਨੂੰ ਕਹਿੰਦਾ ਸੀ ਕਿ ਮੰਮਾ ਤੁਸੀਂ ਚਿੰਤਾ ਨਾ ਕਰੋ, ਇੱਕ ਦਿਨ ਤੁਹਾਨੂੰ ਮੈਂ ਜਾ ਕੇ ਦਿਖਾਊਂਗਾ। ਇਹ ਮੈਨੂੰ ਵਿਸ਼ਵਾਸ ਸੀ ਆਪਣੀ ਭਗਤੀ ਦੇ ਕਾਰਨ, ਮਹਾਦੇਵ ਦੇ ਕਾਰਨ, ਮਾਤਾ ਪਿਤਾ ਦੇ ਆਸ਼ੀਰਵਾਦ, ਪਰਿਵਾਰ ਦੇ ਪਰਿਵਾਰ ਦੇ ਪਿਆਰ ਦੇ ਨਾਲ, ਆਸ਼ੀਰਵਾਦ ਦੇ ਨਾਲ ਮੈਂ ਇਸ ਮੰਚ 'ਤੇ ਪਹੁੰਚਿਆ। ਮੈਨੂੰ ਵਿਸ਼ਵਾਸ ਸੀ ਮੈਂ ਪਹੁੰਚੂੰਗਾ।
ਵਿਸ਼ਵਾਸ ਸੀ ਤੁਹਾਨੂੰ, ਪੂਰਾ ਵਿਸ਼ਵਾਸ।
ਹੂੰ
ਇੱਕ ਤੁਹਾਡੇ ਸ਼ੋਅ ਦੇ ਵਿੱਚ ਅਸੀਂ ਦੇਖ ਰਹੇ ਸੀਗੇ ਤੇ ਤੁਸੀਂ ਦੱਸ ਰਹੇ ਸੀਗੇ ਵੀ ਤੁਸੀਂ ਇਹ ਮੁਕਾਮ ਹਾਸਲ ਕਰਨ ਵਾਸਤੇ ਕੁਝ ਵਰਤ ਵਗੈਰਾ ਰੱਖੇ।
ਹਾਂਜੀ। ਦਰਅਸਲ ਦੋ ਹਜ਼ਾਰ ਪੰਦਰਾਂ ਤੋਂ ਮੈਂ ਹਰ ਸਾਲ ਸਾਵਨ ਦਾ ਮਹੀਨਾ ਪੂਰਾ ਵਰਤ ਰੱਖਦਾ ਰਹਿੰਦਾ ਫਲਾਹਾਰ। ਇਸ ਵਾਰ ਵੀ, ਇਸ ਪਿਛਲੇ ਸਾਲ ਮੈਂ ਰੱਖ ਨਹੀਂ ਪਾਇਆ ਕਿਉਂਕਿ ਮੇਰੀ ਇੰਜਰੀ ਹੋ ਗਈ ਸੀ ਕ੍ਰਿਕਟ ਖੇਡਦੇ ਖੇਡਦੇ, ਲਿਗਾਮੈਂਟ ਟੁੱਟ ਗਿਆ ਸੀ ਮੇਰਾ, ਸਰਜਰੀ ਹੋਈ। ਤਾਂ ਮੈਂ ਸੋਚਿਆ ਹੋਇਆ ਸੀਗਾ ਕਿ ਜਿਹੜਾ ਮੈਂ ਰੱਖ ਨਹੀਂ ਪਾਇਆ ਉਹਨੂੰ ਅਗਲੇ ਸਾਲ ਰੱਖੂੰਗਾ ਡਬਲ ਕਰਕੇ। ਤਾਂ ਤਿੰਨ ਮਈ ਵਾਲੇ ਦਿਨ ਮੈਂ ਸੋਚ ਰਿਹਾ ਸੀ ਮੈਂ ਆਪਣਾ ਵਰਤ ਕਦੋਂ ਸ਼ੁਰੂ ਕਰਾਂ, ਹਿਸਾਬ ਕਿਤਾਬ ਲਾ ਰਿਹਾ ਸੀ। ਉਨੀ ਦੇਰ ਤੇ ਮੇਰੇ ਮੈਨੂੰ ਉੱਥੇ ਮੈਸੇਜ ਆਇਆ ਕਿ ਤੁਸੀਂ ਗਰਾਊਂਡ ਆਡੀਸ਼ਨ ਵਾਸਤੇ, ਜੋ ਕਿ ਦਿੱਲੀ ਵਿੱਚ ਹੋਣਾ ਹੈ ਅੱਠ ਜੂਨ ਨੂੰ, ਤੁਸੀਂ ਸਿਲੈਕਟਡ ਹੋ। ਖੁਸ਼ ਬਹੁਤ ਹੋਇਆ, ਅੱਖਾਂ 'ਚੋਂ ਆਂਸੂ ਆਏ, ਮੰਦਰ ਗਿਆ ਭੱਜਿਆ ਭੱਜਿਆ, ਸ਼ਿਵ ਜੀ ਕੋਲ ਗਿਆ, ਮੱਥਾ ਟੇਕਿਆ, ਪੂਜਾ ਪਾਠ ਕੀਤੀ। ਬਹੁਤ ਉੱਥੇ ਪ੍ਰਣ ਲੈ ਲਿਆ ਕਿ ਹੇ ਮਹਾਦੇਵ, ਤੁਸੀਂ ਮੇਰੀ ਇੰਨੀ ਵੱਡੀ ਮਨੋਕਾਮਨਾ ਪੂਰਨ ਕੀਤੀ ਤੇ ਮੇਰਾ ਵਰਤ ਅੱਜ ਤੋਂ ਹੀ ਸ਼ੁਰੂ, ਤੇ ਜਦ ਤੱਕ ਮੈਂ ਹੌਟ ਸੀਟ ਤੇ ਪਹੁੰਚੂੰਗਾ ਉਦ ਤੱਕ ਮੇਰਾ ਵਰਤ ਚੱਲਦਾ ਰਹੂਗਾ। ਸਤਾਨਵੇਂ ਦਿਨ ਮੈਂ ਹੌਟ ਸੀਟ ਤੇ ਪਹੁੰਚ ਗਿਆ ਤੇ ਅਮਿਤਾਭ ਬੱਚਨ ਜੀ ਨੇ ਆਪਣੇ ਹੱਥੋਂ ਮੈਨੂੰ ਰਸਮਲਾਈ ਖਵਾਈ, ਮੇਰੇ ਆਪਣੇ ਹੱਥੋਂ ਉਹਨਾਂ ਨੇ ਵਰਤ ਸੰਪੂਰਨ ਕਰਨ ਦੀ ਕੋਸ਼ਿਸ਼ ਕੀਤੀ। ਪਰ ਇਹ ਸ਼ਿਵ ਜੀ ਦੀ ਕਿਰਪਾ ਸੀ, ਸ਼ਾਇਦ ਸੁਭਾਗਿਆ ਸੀ ਕਿ ਰਸਮਲਾਈ ਵੀ ਇੱਕ ਉਹੋ ਜਿਹਾ ਪਦਾਰਥ ਹੈ ਕਿ ਜੋ ਆਪਾਂ ਵਰਤਾਂ ਵਿੱਚ ਖਾ ਸਕਦੇ ਹਾਂ। ਤੇ ਮੈਂ ਸ਼ੁਕਰ ਮਨਾਇਆ, ਮੈਂ ਕਿਹਾ ਸ਼ੁਕਰ ਹੈ ਮੈਂ ਰਸਮਲਾਈ ਖਾਧੀ, ਕਿਉਂਕਿ ਮੈਂ ਸੋਚਿਆ ਜੇ ਮੈਂ ਸਤਾਨਵੇਂ ਦਿਨ ਤੱਕ ਆਪਣਾ ਵਰਤ ਲੇਗਾ, ਕਿਉਂ ਨਾ ਮੈਂ ਆਪਣਾ ਵਰਤ ਇੱਕ ਸੌ ਅੱਠ ਦਿਨਾਂ ਤੇ ਲੈ ਕੇ ਜਾਵਾਂ, ਜੋ ਮਹੱਤਵਤਾ ਇੱਕ ਸੌ ਅੱਠ ਦੇ ਅੰਕ ਦੀ ਜੋ ਮਹੱਤਵਤਾ ਸਨਾਤਨ ਧਰਮ ਦੇ ਵਿੱਚ। ਫਿਰ ਮੈਂ ਇੱਕ ਸੌ ਅੱਠ ਦਿਨ ਆਪਣੇ ਵਰਤ ਨੂੰ ਸੰਪੂਰਨ ਕੀਤਾ।
ਹੌਟ ਸੀਟ ਤੇ ਬੈਠ ਕੇ ਕਿੱਦਾਂ ਦਾ ਲੱਗਿਆ?
ਹੌਟ ਸੀਟ ਤੇ ਬੈਠ ਕੇ ਜਿਵੇਂ ਭਗਵਾਨ ਨੇ ਭਗਤੀ ਸਾਕਾਰ ਕਰ ਦਿੱਤੀ ਹੁੰਦੀ ਹੈ, ਭਗਵਾਨ ਦੇ ਵਰਦਾਨ ਦੇ ਦਿੱਤੇ ਹੋਏ ਇੱਕ ਆਪਾਂ ਸੰਸਾਰ ਦੇ ਵਿੱਚ ਜੀ ਰਹੇ ਹੁੰਦੇ ਹਾਂ, ਇੱਕ ਸੁਪਨੇ ਵਾਂਗੂ ਲੱਗ ਰਿਹਾ ਸੀ। ਇੱਕ ਸ਼ੂਨਯ ਦੀ ਸਥਿਤੀ ਜਿਹੜੀ ਟਰਾਂਸ ਵਿੱਚ ਮੇਰਾ ਮਾਈਂਡ ਚਲਾ ਗਿਆ ਸੀਗਾ ਜੀ।
ਕਿੰਨੇ ਕੁਐਸਚਨਸ ਤੇ ਤੁਸੀਂ ਅਹ, ਖੇਲੇ ਹੋ?
ਮੈਂ ਪੱਚੀ ਲੱਖ ਤੇ ਆ ਕੇ ਕੁਇਟ ਕਰ, ਬਾਰਾਂ ਲੱਖ ਪੰਜਾਹ ਹਜ਼ਾਰ ਜਿੱਤਿਆ ਮੈਂ। ਬਾਰ੍ਹਵਾਂ ਤੇਰ੍ਹਵਾਂ ਸ਼ਾਇਦ ਕੁਐਸਚਨ ਸੀਗਾ ਇਹ। ਤੇ ਉੱਥੇ ਆ ਕੇ ਮੈਂ ਰਿਸਕ ਲੈਣ ਲੱਗਿਆ ਸੀਗਾ, ਹਾਲਾਂਕਿ ਕੁਝ ਕਟਿੰਗਸ ਕਰ ਦਿੰਦੇ, ਐਡੀਟਿੰਗ ਕਰ ਦਿੰਦੇ। ਮੈਂ ਕਾਫੀ ਟਾਈਮ ਲਿੱਤਾ ਉਸ ਕੁਐਸਚਨ 'ਚ, ਦਸ ਪੰਦਰਾਂ ਮਿੰਟ ਲਿੱਤੇ ਉਹਨਾਂ ਨੇ, ਸ਼ਾਇਦ ਦੋ ਕੁ ਤਿੰਨ ਦੋ ਜਾਂ ਤਿੰਨ ਮਿੰਟ ਦਾ ਦਿਖਾਇਆ ਹੋਇਆ ਟੀ ਵੀ 'ਤੇ। ਉਸ ਸਮੇਂ ਮੈਂ ਸਰ ਨੂੰ ਕਹਿ ਰਿਹਾ ਸੀ ਕਿ ਸਰ ਮੈਨੂੰ ਆ ਵੀ ਲੱਗ ਰਿਹਾ, ਥੋੜ੍ਹਾ ਇਤਿਹਾਸਿਕ ਤਰੀ- ਤਰੀਕੇ ਨਾਲ ਦੱਸ ਰਿਹਾ ਸੀ ਕਿ ਰਸ਼ੀਆ ਮੈਨੂੰ ਕਿਉਂ ਨਹੀਂ ਲੱਗਦਾ, ਵੈਟੀਕਨ ਕਿਉਂ ਨਹੀਂ ਲੱਗਦਾ, ਟਾਈਮਜ਼ ਸਕੁਏਅਰ। ਈਵਨ ਕਿ ਸੱਚ ਗੱਲ ਇਹ ਹੈ ਕਿ ਟਾਈਮਜ਼ ਸਕੁਏਅਰ ਪਹਿਲਾਂ ਹੀ ਮੇਰੇ ਮਨ ਵਿੱਚ ਇੰਟਿਊਸ਼ਨ 'ਚ ਆ ਗਿਆ ਸੀ ਆਪਸ਼ਨਸ ਤੋਂ ਪਹਿਲਾਂ, ਪਰ ਮੈਨੂੰ ਲੱਗਿਆ ਕਿ ਟਾਈਮਜ਼ ਸਕੁਏਅਰ ਸਹੀ ਆਨਸਰ ਹੋ ਨਹੀਂ ਸਕਦਾ ਕਿਉਂਕਿ ਬਹੁਤ ਕਾਮਨ ਪਲੇਸ ਹੈ ਔਰ ਕੁਐਸਚਨ ਥੋੜ੍ਹਾ ਹਾਈ ਲੈਵਲ ਦਾ ਹੈ। ਇਸ ਲਈ ਮੈਂ ਉੱਥੇ ਟ੍ਰੈਫਲਗਰ ਸਕੁਏਅਰ ਜੋ ਲੰਡਨ ਦਾ ਵੈ, ਉੱਥੇ ਮੈਂ ਕਨਫਿਊਜ਼ ਹੋ ਗਿਆ ਕਿਉਂਕਿ ਰਵਿੰਦਰਨਾਥ ਟੈਗੋਰ ਜੀ ਲੰਡਨ ਜਾਂਦੇ ਸੀ, ਉੱਥੇ ਪੜ੍ਹਾਈ ਕੀਤੀ ਉਹਨਾਂ ਨੇ, ਤੇ ਮੈਨੂੰ ਲੱਗਿਆ ਕਿ ਸ਼ਾਇਦ ਲੰਡਨ ਦੇ ਨਾਲ ਸੰਬੰਧਿਤ ਹੋ ਸਕਦਾ। ਮੇਰੀ ਇੰਟਿਊਸ਼ਨ ਉੱਥੇ ਜਾ ਰਹੀ ਸੀ, ਪਰ ਇੱਕ ਇੰਟਿਊਸ਼ਨ ਮੇਰੀ ਟਾਈਮ ਸਕੁਏਅਰ ਤੇ ਵੀ ਸੀ, ਇਸ ਲਈ ਮੈਂ ਕੁਇਟ ਕਰਤਾ।
ਇੱਕ ਉਸ ਤੋਂ ਪਹਿਲਾਂ ਵੀ ਜਿਹੜਾ ਕੁਐਸਚਨ ਸੀਗਾ ਅਹ, ਜਿਹਦੇ 'ਚ ਪਲੇਗ ਦੀ ਬਿਮਾਰੀ ਦੀ ਗੱਲ ਕੀਤੀ ਜਾ ਰਹੀ ਸੀਗੀ, ਉਹ ਤੁਹਾਨੂੰ ਪਤਾ ਸੀ, ਤੁਸੀਂ ਬਾਰ-ਬਾਰ ਕਹਿ ਰਹੇ ਸੀ, ਪਰ ਤੁਸੀਂ ਲਾਈਫ ਲਾਈਨ ਲਿੱਤੀ ਸੀ।
ਹੂੰ ਬਿਲਕੁਲ। ਐਕਚੁਅਲੀ ਜਦੋਂ ਆਪਾਂ ਘਰੇ ਬੈਠ ਕੇ ਕੌਣ ਬਣੇਗਾ ਕਰੋੜਪਤੀ ਦੇਖਦੇ ਆ ਨਾ, ਉਦੋਂ ਤਾਂ ਆਪਾਂ ਰਿਸਕ ਲੈ ਸਕਦੇ ਹਾਂ, ਪਰ ਜਦੋਂ ਉੱਥੇ ਖੇਡਦੇ ਖੇਡਦੇ ਆ ਉਦੋਂ ਰਿਸਕ ਨਹੀਂ ਲਿੱਤਾ ਜਾਂਦਾ। ਉਦੋਂ ਸਭ ਸਾਰੀ ਲਾਈਫ ਫਲੈਸ਼ਬੈਕ ਹੁੰਦੀ ਤੁਹਾਡੇ ਸਾਹਮਣੇ। ਤੇ ਸੋਚ ਰਿਹਾ ਸੀ ਕਿ ਮੈਂ ਪਲੇਗ ਬਾਰੇ ਬੋਲਦਾ, ਪਰ ਮੈਨੂੰ ਲੱਗਿਆ ਕਿ ਸ਼ਾਇਦ ਚੇਚਕ ਵਗੈਰਾ ਕੁਛ, ਕੀ ਪਤਾ ਉਹਨਾਂ ਦਿਨਾਂ 'ਚ ਕੋਈ ਹੋਰ ਵੀ ਫੈਲ ਗਈ ਹੋਵੇ, ਜਦੋਂ ਕਰੋਨਾ ਦੇ ਨਾਲ ਦੂਜੀਆਂ ਹੋਰ ਵੀ ਆਈਆਂ। ਤਾਂ ਥੋੜ੍ਹਾ ਮੈਨੂੰ ਆ ਰਿਹਾ ਸੀ, ਪਰ ਮੈਂ ਸੋਚਿਆ ਰਿਸਕ ਨਾ ਲਵਾਂ, ਕਿਉਂਕਿ ਭਗਵਾਨ ਨੇ ਮੈਨੂੰ ਜੀਵਨ ਦਾਨ ਦਿੱਤਾ ਸੀ ਉਸ ਤੋਂ ਪਹਿਲਾਂ ਇੱਕ, ਕਿ ਮੈਂ ਬਹੁਤ ਥੱਲੇ ਵੀ ਜਾ ਸਕਦਾ ਸੀ। ਤੇ ਮੈਂ ਭਗਵਾਨ ਦੇ ਉਸ ਉਸ ਭਗਵਾਨ ਦੀ ਜਿਹੜੀ ਉਹ ਜੋ ਉਹਨਾਂ ਨੇ ਮੈਨੂੰ ਦੱਸਣਾ ਚਾਹਿਆ, ਅੰਤਰਾਤਮਾ ਨੇ ਮੇਰਾ ਉਸ ਚੀਜ਼ ਨੂੰ ਪਕੜਿਆ, ਕੈਚ ਕੀਤਾ ਅਤੇ ਮੈਂ ਕੁਇਟ ਕਰਨ ਦਾ ਫਿਰ ਨਿਰਣੇ ਲਿੱਤਾ ਉੱਥੇ।
ਕਿੱਦਾਂ ਲੱਗਦਾ ਕਰੋੜਪਤੀ ਜਿਹੜੇ ਮਤਲਬ ਕਿ ਉਹਨੂੰ ਤੁਸੀਂ ਕੀ ਸਮਝਦੇ ਹੋ, ਕੋਈ ਅਹ, ਆਰਥਿਕ ਸਹਾਇਤਾ ਵੀ ਮਿਲਦੀ, ਕਿੱਦਾਂ ਲੱਗਦਾ?
ਬਹੁਤ ਵਧੀਆ ਸ਼ੋਅ ਹੈ, ਰੀਅਲ ਸ਼ੋਅ ਹੈ, ਕੋਈ ਫੇਕਨੈਸ ਨਹੀਂ ਇਹਦੇ ਵਿੱਚ। ਆਪਾਂ ਨੂੰ ਆਪਾਂ ਕਈ ਵਾਰ ਮੋਗੇ ਬੈਠੇ, ਆਪਾਂ ਘਰਾਂ 'ਚ ਬੈਠੇ ਆਪਾਂ ਕਹਿ ਦਿੰਦੇ ਹਾਂ ਕਿ ਰਿਐਲਿਟੀ ਸ਼ੋਅ ਫੇਕ ਹੁੰਦੇ ਹੈ। ਮੈਂ ਹੁਣ ਰਿਐਲਿਟੀ ਸ਼ੋਅ ਜਾ ਚੁੱਕਿਆ ਮੈਂ, ਕੋਈ ਫਿਕਸ ਨਹੀਂ ਹੁੰਦਾ, ਕੋਈ ਕੁਛ ਦੋ ਨੰਬਰ ਦਾ ਕੰਮ ਨਹੀਂ ਹੁੰਦਾ ਗਾ। ਔਰ ਜਿਹੋ ਜਿਹਾ ਸਾਹਮਣੇ ਕੰਟੈਸਟੈਂਟ ਹੈ, ਉਹਦੇ ਤੋਂ ਉਸ ਹਿਸਾਬ ਦੇ ਕੁਐਸਚਨਸ ਪੁੱਛੇ ਜਾਂਦੇ ਆ।
ਸ਼੍ਰੀਮਾਨ ਦੁਨੀਆ ਦੇ ਸਭ ਤੋਂ ਵੱਡੇ ਸਿਤਾਰੇ ਦੇ ਨਾਲ ਬੈਠ ਕੇ ਆਇਆ, ਰਸਮਲਾਈ ਖਾ ਕੇ ਆਇਆ ਉਹਦੇ ਹੱਥ, ਕਿੱਦਾਂ ਮਹਿਸੂਸ ਕਰ ਰਹੇ ਹੋ?
ਹਾਂਜੀ ਹਾਂਜੀ ਹਾਂਜੀ। ਨਹੀਂ, ਇਹ ਸ਼ਿਵ ਜੀ ਦੀ ਕਿਰਪਾ ਹੈ, ਸੁਭਾਗਿਆ ਹੈ, ਮਾਤਾ ਪਿਤਾ ਦਾ ਆਸ਼ੀਰਵਾਦ ਹੈ, ਮੇਰੇ ਪਰਿਵਾਰ ਦਾ ਆਸ਼ੀਰਵਾਦ ਹੈ, ਮੇਰੇ ਸਗੇ ਸੰਬੰਧੀਆਂ ਦਾ ਆਸ਼ੀਰਵਾਦ ਹੈ ਕਿ ਇੰਨੇ ਵੱਡੇ ਮੈਂ ਮੈਨੂੰ ਵਿਸ਼ਵਾਸ ਸੀਗਾ ਕਿ ਜੋ ਮੇਰੇ ਮਾਤਾ ਦਾ ਇੰਨਾ ਵੱਡਾ ਸੁਪਨਾ ਹੈ ਕਿ ਮੈਂ ਉੱਥੇ ਪਹੁੰਚਾਂ। ਮੈਂ ਤਾਂ ਦੇ ਕਦੀ ਕਦੀ ਮੈਂ ਦੇਖਦਾ ਵੀ ਨਹੀਂ, ਮੈਂ ਉੱਥੇ ਈਵਨ ਕਿ ਹੌਟ ਸੀਟ 'ਤੇ ਸਰ ਦੇ ਸਾਹਮਣੇ ਬੋਲਿਆ, ਅਮਿਤਾਭ ਸਰ ਦੇ ਸਾਹਮਣੇ, ਕਿ ਸਰ ਮੇਰੇ ਤੋਂ ਜ਼ਿਆਦਾ ਜਿਹੜੇ ਪ੍ਰਸ਼ੰਸਕ ਹੈ ਉਹ ਮੇਰੇ ਮਾਤਾ ਹੈ। ਮੈਂ ਤਾਂ ਕਦੇ ਕਦੇ ਦੋਸਤਾਂ ਨਾਲ ਨਿਕਲ ਜਾਂਦਾ ਸੀ, ਕਦੇ ਕਿਤੇ ਨਿਕਲ ਜਾਣਾ, ਮੰਮਾ ਦਾ ਫੋਨ ਆ ਜਾਣਾ ਕਿ ਤੂੰ ਕਿੱਥੇ ਹੈ, ਆ ਜਾ ਜਲਦੀ ਘਰੇ, ਸ਼ੋਅ ਸ਼ੁਰੂ ਹੋ ਗਿਆ ਵੈ, ਤੂੰ ਪਲੇ ਅਲੋਂਗ ਕਰਨਾ ਤਾਂ ਕਿ ਤੂੰ ਪਹੁੰਚਣਾ ਉੱਥੇ। ਅਤੇ ਉਹਨਾਂ ਦਾ ਵਿਸ਼ਵਾਸ ਸੀ, ਮੇਰਾ ਮੇਰਾ ਕਰਮ ਸੀ, ਮੈਂ ਪਹੁੰਚ ਗਿਆ ਉੱਥੇ।
ਹੋਰ ਕੋਈ ਚਾਂਸ ਲਗਾਉਣ ਦੀ ਕੋਸ਼ਿਸ਼ ਕਰ ਰਹੇ ਹੋ ਕਿਸੇ ਹੋਰ ਰਿਐਲਿਟੀ ਸ਼ੋਅ ਵਿੱਚ?
ਪਰਮਾਤਮਾ ਨੇ ਕਿਰਪਾ ਕੀਤੀ ਤਾਂ ਜ਼ਰੂਰ ਜਾਵਾਂਗੇ।
ਅਹ ਜਿਵੇਂ ਆਪਾਂ ਗੱਲ ਕਰੀਏ ਤੁਹਾਡੀ, ਕਾਫੀ ਅਸੀਂ ਸੋਸ਼ਲ ਮੀਡੀਆ ਦੇ ਉੱਤੇ ਦੇਖ ਰਹੇ ਸੀਗੇ ਕਿ ਅਹ ਪਿੱਛੇ ਕਰੋਨਾ ਦੇ ਵਿੱਚ ਜੇ ਆਪਾਂ ਗੱਲ ਕਰੀਏ ਤਾਂ ਕਰੋਨਾ ਦੇ ਵਿੱਚ ਤੁਸੀਂ ਇੱਕ ਇਤਿਹਾਸਕ ਰਚਿਆ ਸੀਗਾ ਮੋਗਾ ਜ਼ਿਲ੍ਹਾ ਦੇ ਵਿੱਚ, ਕਿੱਦਾਂ ਲੱਗਿਆ?
ਹਾਂਜੀ ਹਾਂਜੀ ਹਾਂਜੀ। ਮੈਂ ਮੈਂ ਇਹੀ ਮੰਨਦਾ ਕਿ ਮੇਰੇ ਮੇਰੇ ਦੁਆਰਾ ਜੋ ਵੀ ਹੁੰਦਾ ਮੈਂ ਨਹੀਂ ਕਰਦਾ, ਉਹ ਮੇਰੇ ਤੋਂ ਭਗਵਾਨ ਮਹਾਦੇਵ ਕਰਵਾ ਰਹੇ ਹੈ। ਅਤੇ ਮੇਰੇ ਮਾਤਾ ਪਿਤਾ ਦਾ ਆਸ਼ੀਰਵਾਦ, ਮੇਰੇ ਪਰਿਵਾਰ ਦਾ ਆਸ਼ੀਰਵਾਦ, ਜਿਹੜੀ ਮੈਨੂੰ ਮੋਟੀਵੇਸ਼ਨ ਮਿਲਦੀ ਹੈ ਸਾਰੇ ਤੋਂ ਆਪਣੇ ਪਰਿਵਾਰ ਤੋਂ। ਇੱਕ ਮੋਟੀਵੇਸ਼ਨ ਨਹੀਂ ਹੁੰਦੀ ਜਿਹੜੇ ਬੰਦੇ ਤੋਂ ਕੰਮ ਕਰਵਾਉਂਦੀ ਹੈ। ਪਰਿਵਾਰ ਸਹਿਯੋਗ ਕਰਦਾ ਤਾਂ ਬੰਦਾ ਕੋਈ ਕੰਮ ਕਰਦਾ, ਪਰਿਵਾਰ ਸਹਿਯੋਗ ਨਹੀਂ ਕਰਦਾ ਤਾਂ ਬੰਦਾ ਕੁਛ ਨਹੀਂ ਕਰ ਪਾਉਂਦਾ। ਉਹ ਫਿਰ ਆਪਣੇ ਉਹ ਜ਼ਿੰਮੇਵਾਰੀ 'ਚ ਜ਼ਿੰਮੇਵਾਰੀ ਵੀ ਜ਼ਰੂਰੀ ਹੁੰਦੀ ਹੈ ਜੀਵਨ ਦੇ ਵਿੱਚ।
ਤੇ ਇੱਕ ਤੁਸੀਂ ਆਪਦੀ ਇੰਟਰੋਡਕਸ਼ਨ ਦੇ ਰਹੇ ਸੀ, ਉਹਦੇ ਤੁਸੀਂ ਕਹਿ ਰਹੇ ਤੁਹਾਨੂੰ ਜੋਤਿਸ਼ ਦਾ ਬੜਾ ਸ਼ੌਕ ਹੈਗਾ, ਇਹ ਕਿਵੇਂ ਪੈਦਾ ਹੋਇਆ?
ਹਾਂਜੀ ਹਾਂਜੀ। ਐਕਚੁਅਲੀ ਮੇਰੇ ਪਿਤਾ ਜੀ ਪੰਡਿਤ ਅਕਸ਼ੇ ਕੁਮਾਰ ਸ਼ਰਮਾ ਪੂਰੇ ਵਿਸ਼ਵ ਦੇ ਵਿੱਚ ਜਾਣਿਆ ਮਾਨਾ ਇੱਕ ਨਾਮ ਹੈ, ਬਹੁਤ ਵੱਡਾ ਨਾਮ ਹੈ। ਜਿਵੇਂ ਅਮਿਤਾਭ ਬੱਚਨ ਸਰ ਲੈਜੈਂਡ ਹੈ, ਮੇਰੇ ਪਿਤਾ ਜੀ ਲੈਜੈਂਡ ਹੈ ਜੋਤਿਸ਼ ਦੇ ਖੇਤਰ ਦੇ ਵਿੱਚ। ਈਵਨ ਕਿ ਉੱਥੇ ਵੀ ਮੈਂ ਇਹ ਗੱਲ ਕੀਤੀ, ਹੁਣ ਉਹ ਦਿਖਾਣਾ ਨਾ ਦਿਖਾਣਾ ਉਹਨਾਂ 'ਤੇ ਡਿਪੈਂਡ ਕਰਦਾ ਕੀ ਕੀ ਨਹੀਂ ਦਿਖਾਣਗੇ। ਅਤੇ ਮੈਂ ਉਹਨਾਂ ਨੂੰ ਦੱਸਿਆ ਕਿ ਉਹਨਾਂ ਨੂੰ ਮੈਂ ਦੱਸਿਆ ਕਿ ਉੱਥੇ ਕਿ ਜੋ ਸਾਡਾ ਜੋ ਘਰ ਹੈ ਉਹ ਘਰ ਨਹੀਂ ਗਾ, ਉਹ ਇੱਕ ਜੋਤਿਸ਼ ਦਾ ਮਿਊਜ਼ੀਅਮ ਹੈ, ਇੱਕ ਲਾਇਬ੍ਰੇਰੀ ਹੈ। ਮੈਂ ਸਰ ਨੂੰ ਕਿਹਾ, ਸਰ ਤੁਸੀਂ ਆਓ ਕਦੀ ਮੋਗਾ ਸਾਡੇ ਸ਼ਹਿਰ ਦੇ ਵਿੱਚ, ਸਾਡਾ ਮੰਦਿਰ ਦੇਖੋ, ਸਾਡਾ ਪ੍ਰਾਚੀਨ ਮੰਦਿਰ ਹੈ, ਸੌ ਸਾਲ ਤੋਂ ਜ਼ਿਆਦਾ ਪ੍ਰਾਚੀਨ, ਸਾਡੇ ਘਰ ਪਰਿਵਾਰ ਦੇ ਚਾਰ ਪੀੜ੍ਹੀਆਂ ਉੱਥੇ ਸੇਵਾ ਕਰਦੀ ਪਈਆਂ ਵੈ। ਅਤੇ ਸਾਡੇ ਆਫਿਸ 'ਤੇ ਆਓ, ਤੁਸੀਂ ਦੇਖ ਕੇ ਹੈਰਾਨ ਹੋ ਜਾਓਗੇ ਕਿਤਾਬਾਂ ਨੂੰ ਦੇਖ ਕੇ। ਸਰ ਮੈਂ ਹੀ ਬੋਲਿਆ ਅਤੇ ਅਮਿਤਾਭ ਬੱਚਨ ਦਾ ਰਿਐਕਸ਼ਨ ਸਰ ਦਾ ਬਹੁਤ ਵਧੀਆ ਰਿਐਕਸ਼ਨ ਸੀਗਾ। ਅਤੇ ਬਹੁਤ ਗੱਲਾਂ ਕੀਤੀਆਂ ਜੋਤਿਸ਼ ਦੀਆਂ, ਦਿਖਾਈਆਂ ਨਹੀਂ ਗਈਆਂ, ਉਹਨਾਂ ਦੀ ਮੈਂ ਰਿਸਪੈਕਟ ਕਰਦਾ, ਉਹ ਉਹਨਾਂ ਦੀ ਟਰਮਸ ਐਂਡ ਕੰਡੀਸ਼ਨਸ ਹੁੰਦੀਆਂ ਵੈ। ਅਤੇ ਆਪਣੇ ਪਿਤਾ ਜੀ ਦੇ ਆਸ਼ੀਰਵਾਦ ਦੇ ਨਾਲ ਮੈਂ ਇਸ ਫੀਲਡ ਦੇ ਵਿੱਚ ਆਇਆ। ਉਹਨਾਂ ਦੇ ਬਚਪਨ ਤੋਂ ਉਹਨਾਂ ਕੋਲ ਬੈਠ ਕੇ ਸੂਤਰ ਹੀ ਸੁਣੇ ਹੈ ਜੋਤਿਸ਼ ਦੇ, ਸੁਣ ਸੁਣ ਕੇ। ਜਿਵੇਂ ਪੁਰਾਣੇ ਯੁੱਗਾਂ ਦੇ ਵਿੱਚ ਜਿਹੜੇ ਰਿਸ਼ੀ ਰਿਸ਼ੀ ਮੁਨੀ ਹੁੰਦੇ ਸੀ, ਆਪਣੇ ਗੁਰੂਆਂ ਦੇ ਅੱਗੇ ਬੈਠ ਕੇ ਸੁਣਦੇ ਸੀ ਤਾਂ ਉਪਨਿਸ਼ਦ ਲਿਖੇ ਜਾਂਦੇ ਸੀਗੇ, ਉਵੇਂ ਮੈਂ ਆਪਣੇ ਪਿਤਾ ਜੀ ਤੋਂ ਜੋਤਿਸ਼ ਸਿੱਖਿਆ।
ਸਭ ਇਹਨਾਂ ਦੀ ਕਿਰਪਾ ਹੈ ਮੇਰੇ 'ਤੇ।
ਆਉਣ ਵਾਲੀ ਪੀੜ੍ਹੀ ਨੂੰ ਤੁਸੀਂ ਕੀ ਕਹੋਗੇ ਇਹਦੇ ਬਾਰੇ, ਕਿਉਂਕਿ ਇਹ ਇੱਕ ਆਰਥਿਕ ਸਹਾਇਤਾ ਦਾ ਵੀ ਇੱਕ ਕੇਂਦਰ ਬਣ ਗਿਆ ਹੈ?
ਮੈਂ ਤਾਂ ਸਿਰਫ ਇੰਨਾ ਕਹਿਣਾ ਚਾਹੂੰਗਾ ਕਿ ਹਰ ਯੁੱਗ ਦੇ ਵਿੱਚ ਜੋਤਿਸ਼ ਨੇ ਬਹੁਤ ਹੀ ਜ਼ਿਆਦਾ ਮਹੱਤਵਪੂਰਨ ਯੋਗਦਾਨ ਦਿੱਤਾ ਸਨਾਤਨ ਧਰਮ ਦੇ ਵਿੱਚ, ਪਰ ਕਲੀਯੁੱਗ ਇੱਕ ਤੁਹਾਨੂੰ ਪਤਾ ਹੈ ਜਿਸ ਪ੍ਰਕਾਰ ਦਾ ਯੁੱਗ ਹੈ। ਇਸ ਯੁੱਗ ਦੇ ਵਿੱਚ ਕੋਈ ਵੀ ਧੰਦਾ ਪ੍ਰੋਫੈਸ਼ਨ ਹੋਵੇ, ਉਹ ਤੁਹਾਨੂੰ ਪਤਾ ਵੈ ਕਰ ਭ੍ਰਸ਼ਟ ਹੋ ਚੁੱਕਿਆ ਹੈ। ਚਾਹੇ ਉਹ ਆਪਾਂ, ਮੈਂ ਕਿਸੇ ਪ੍ਰੋਫੈਸ਼ਨ ਦਾ ਨਾਮ ਨਹੀਂ ਲੈਣਾ ਚਾਹੂੰਗਾ, ਪਰ ਆਪਾਂ ਸਭ ਨੂੰ ਪਤਾ ਆਪਾਂ ਜਿਹੜੇ ਜਿਹੜੇ ਫੀਲਡ ਦੇ ਵਿੱਚ ਹੈਗੇ ਆ, ਉਵੇਂ ਜੋਤਿਸ਼ ਦੇ ਵਿੱਚ ਵੀ ਥੋੜ੍ਹੀ ਇਹਦੇ ਵਿੱਚ ਵੀ ਕੁਛ ਕੁਰੀਤੀਆਂ ਆਈਆਂ। ਮੈਂ ਸਭ ਨੂੰ ਇਹੀ ਅਪੀਲ ਕਰਨਾ ਚਾਹੂੰਗਾ ਕਿ ਆਪਾਂ ਇਹਨੂੰ ਵਪਾਰ ਘੱਟ ਅਤੇ ਮਾਨਵਤਾ ਦੇ ਦ੍ਰਿਸ਼ਟੀਕੋਣ ਦੇ ਨਾਲ ਜ਼ਿਆਦਾ ਦੇਖੀਏ। ਜੇ ਆਪਾਂ ਨੂੰ ਲੱਗਦਾ ਕਿ ਸਾਹਮਣੇ ਕੋਈ ਗਰੀਬ ਹੈ ਜਾਂ ਕੋਈ ਨਸ਼ੇ ਦੇ ਵਿੱਚ ਫਸਿਆ ਹੋਇਆ ਵੈ ਜਾਂ ਕੋਈ ਬਹੁਤ ਹੀ ਜ਼ਿਆਦਾ ਹਾਲਾਤ ਪਰਿਵਾਰ ਬੁਰੇ ਹਾਲਾਤਾਂ ਵਿੱਚ ਹੈ, ਉਹਨਾਂ ਨੂੰ ਆਪਾਂ ਨਿਸ਼ੁਲਕ ਨਿਸ਼ੁਲਕ ਵੀ ਕਰ ਦਈਏ ਤਾਂ ਇਹ ਮਾਨਵਤਾ ਦਾ ਹੀ ਕੰਮ ਹੈ। ਆਪਣੇ ਤਰੀਕੇ ਆਪਾਂ ਹਰ ਤਰੀਕੇ ਨਾਲ ਆਪਾਂ ਮਾਨਵਤਾ ਦੀ ਸੇਵਾ ਕਰ ਸਕਦੇ ਹਾਂ।
K B C programme ਦੇ ਨਾਲ ਆਰਥਿਕ ਸਹਾਇਤਾ ਵੀ ਮਿਲਦੀ, ਪਲੱਸ ਨਾਲ ਦੀ ਨਾਲ ਜਨਰਲ ਨੌਲੇਜ ਤੋਂ, ਅਹ, ਇਹਦੇ ਬਾਰੇ ਕੀ ਕਹੋਗੇ?
ਜਨਰਲ ਨੌਲੇਜ ਦਾ ਤਾਂ ਬਚਪਨ ਤੋਂ ਮੈਨੂੰ ਸ਼ੌਂਕ ਹੈ। ਸਕੂਲ ਟਾਈਮ ਦੇ ਵਿੱਚ ਵੀ ਮੈਨੂੰ ਅੱਜ ਵੀ ਯਾਦ ਹੈ, ਮੈਂ ਆਰ ਕੇ ਸਕੂਲ ਵਿੱਚ ਪੜ੍ਹਿਆ ਮੈਂ, ਅਤੇ ਸਕੂਲ ਟਾਈਮ ਦੇ ਵਿੱਚ ਇੱਕ ਵਾਰ ਉੱਥੇ ਕੰਪੀਟੀਸ਼ਨ ਹੋਇਆ ਸੀ ਇੱਕ, ਔਰ ਉੱਥੇ ਕੰਪੀਟੀਸ਼ਨ ਵਿੱਚ ਇੱਕ ਕੁਐਸਚਨ ਇਹੋ ਜਿਹਾ, ਮੈਂ ਵਾਰੀ ਵਾਰੀ ਹੱਥ ਖੜ੍ਹਾ ਕਰ ਰਿਹਾ ਸੀ, ਮੇਰੇ ਤੋਂ ਪੁੱਛ ਨਹੀਂ ਰਹੇ ਸੀ ਕਿਉਂਕਿ ਸਾਰੇ ਬੱਚੇ ਹੱਥ ਖੜ੍ਹੇ ਹੁੰਦੇ ਸੀਗੇ, ਪਰ ਇੱਕ ਕੁਐਸਚਨ ਇਹੋ ਜਿਹਾ ਆਇਆ ਕਿ ਉਹਦੇ ਵਿੱਚ ਪੂਰੇ ਸਕੂਲ ਵਿੱਚ ਸਿਰਫ ਔਰ ਸਿਰਫ ਮੇਰਾ ਹੱਥ ਖੜ੍ਹਾ ਹੋਇਆ ਸੀ।
ਮੇਰਾ ਇੱਕ ਲਾਸਟ ਸਵਾਲ ਹੈਗਾ ਤੁਹਾਨੂੰ, ਅਹ, ਪਿਛਲੇ ਤੇਰਾਂ ਸਾਲਾਂ ਤੋਂ ਤੁਸੀਂ ਜਿਹੜਾ ਹੈਗਾ ਟਰਾਈ ਕਰ ਰਹੇ ਹੋ, ਕਿੰਨਾ ਟਾਈਮ ਦਿੰਦੇ ਸੀ K B C ਦੇ ਕੁਐਸਚਨ ਵਾਸਤੇ ਜਾਂ ਜਨਰਲ ਨੌਲੇਜ ਇਕੱਠੀ?
ਹੂੰ ਹੂੰ ਮੈਂ ਦਿਨ ਵਿੱਚ ਹਰ ਰੋਜ਼ ਇੱਕ ਇੱਕ ਤੋਂ ਦੋ ਘੰਟੇ ਦਿੰਦਾ ਦਿੰਦਾ ਸੀ ਜਨਰਲ ਨੌਲੇਜ ਨੂੰ, ਕਰੰਟ ਅਫੇਅਰਸ ਨੂੰ, ਜਨਰਲ ਨੌਲੇਜ ਨੂੰ, ਹਿਸਟਰੀ ਨੂੰ, ਜਿਓਗ੍ਰਾਫੀ ਨੂੰ, ਸਾਇੰਸ ਨੂੰ, ਇੱਕ ਘੰਟਾ, ਦੋ ਘੰਟਾ।
ਜਿਸ ਤਰ੍ਹਾਂ K B C ਤੋਂ ਇਨਾਮ ਜਿੱਤ ਕੇ ਇੱਕ ਆਰਥਿਕ ਸਹਾਇਤਾ ਵੀ ਮਿਲਦੀ ਹੈਗੀ ਹੈ, ਆਉਣ ਵਾਲੀ ਪੀੜ੍ਹੀ ਨੂੰ ਤੁਸੀਂ ਕੀ ਕਹਿੰਦੇ ਹੋ ਜਦੋਂ ਜਿੱਥੇ ਜਨਰਲ ਨੌਲੇਜ ਦਾ ਖਜ਼ਾਨਾ ਹੁੰਦਾ?
ਆਉਣ ਵਾਲੀ ਪੀੜ੍ਹੀ ਨੂੰ ਮੈਂ ਕਹੂੰਗਾ ਟਰਾਈ ਕਰੋ, ਸਭ ਨੂੰ ਕੋਸ਼ਿਸ਼ ਕਰਮ ਕਰਨਾ ਚਾਹੀਦਾ ਵੈ। ਕਰਮ ਹੀ ਪੂਜਾ ਹੈ, ਕਰਮ ਹੀ ਭਗਵਾਨ ਹੈ। ਕਰਮ ਕਰੋ ਤਾਂ ਪਰਮਾਤਮਾ ਦੀ ਕਿਰਪਾ ਆਪਣੇ 'ਤੇ ਕਦੋਂ ਹੋ ਜਾਵੇ ਆਪਾਂ ਕੁਝ ਕਹਿ ਨਹੀਂ ਸਕਦੇ ਗੇ। ਇਸ ਲਈ ਮੈਂ ਚਾਹੂੰਗਾ ਕਿ ਮੇਰੇ ਸ਼ਹਿਰ ਤੋਂ ਜਿਹੜੇ ਬੱਚੇ ਯੰਗਸਟਰਜ਼ ਹੈ ਜਾਂ ਬਜ਼ੁਰਗ ਵੀ ਈਵਨ ਕਿ, ਕਿਉਂਕਿ K B C ਦੇ ਵਿੱਚ ਏਜ ਲਿਮਿਟ ਦੀ ਕੋਈ ਵੀ ਇਹੋ ਜਿਹੀ ਕੋਈ ਬਾਧਿਅਤਾ ਨਹੀਂ ਹੈਗੀ ਗੀ, ਅਤੇ ਕੋਈ ਕਿਸੇ ਵੀ ਉਮਰ ਦੇ ਲੋਕ K B C ਵਿੱਚ ਜਾ ਸਕਦੇ ਆ। ਕਰਮ ਕਰੋ, ਟਰਾਈ ਕਰੋ, ਤੁਹਾਡਾ ਵੀ ਕਦੇ ਨਾ ਕਦੇ ਮੌਕਾ ਬਣੂਗਾ।
ਆਮ ਲੋਕ ਕਹਿੰਦੇ ਰਿਐਲਿਟੀ ਸ਼ੋਅ ਜਿਹੜੇ ਹੈਗੇ ਨੇ ਇਹ ਫਿਕਸ ਕੀਤੇ ਹੁੰਦੇ ਨੇ।
ਨਹੀਂ, K B C ਮੈਨੂੰ ਬਿਲਕੁਲ ਵੀ ਇਹੋ ਜਿਹਾ ਸ਼ੋਅ ਨਹੀਂ ਲੱਗਿਆ, ਬਿਲਕੁਲ ਬਿਲਕੁਲ ਰੀਅਲ ਸ਼ੋਅ ਹੈ, ਕੋਈ ਇਹਦੇ ਵਿੱਚ ਕਿਸੇ ਦੀ ਮਦਦ ਨਹੀਂ ਹੁੰਦੀ ਗੀ ਔਰ ਜੋ ਆਪਾਂ ਨੂੰ ਦਿਖਾਇਆ ਜਾਂਦਾ ਹੈ ਉਹੀ ਚੀਜ਼ ਉੱਥੇ ਹੁੰਦੀ ਹੈ, ਕਿਉਂਕਿ ਮੈਂ ਉੱਥੇ ਖੁਦ ਜਾ ਚੁੱਕਿਆ ਹਾਂ।
ਸੁਪਨਾ ਪੂਰਾ ਹੋਇਆ ਅਮਿਤਾਭ ਬੱਚਨ ਦਾ?
ਬਿਲਕੁਲ, ਬਹੁਤ ਵੱਡਾ ਸੁਪਨਾ ਪੂਰਾ ਹੋਇਆ ਔਰ ਉਹਨਾਂ ਸਾਹਮਣੇ ਬੈਠ ਕੇ ਖੁਦ ਨੂੰ ਵੀ ਬਹੁਤ ਇੰਨੀ ਪੋਜ਼ੀਟਿਵ ਵਾਈਬਸ ਆ ਰਹੀ ਸੀ ਕਿ ਲਵੀ ਲਾਈਫ ਵਿੱਚ ਉਹਨੂੰ ਕੁਝ ਕਰਨ ਦਾ ਇੱਕ ਮੋਟੀਵੇਸ਼ਨ ਮਿਲਦੀ ਹੈ ਕਿ ਮੈਂ ਵੀ ਕੁਝ ਕਰਾਂ ਜ਼ਿੰਦਗੀ ਵਿੱਚ ਇਸ ਤੋਂ ਇਸ ਤੋਂ ਵੱਧ ਕੇ ਹੋਰ।